ਅੱਜ ਪ੍ਰੈਸ ਕਲੱਬ ਕਪੂਰਥਲਾ ਵੱਲੋਂ ਪਲਾਂਟੇਸ਼ਨ ਕੀਤੀ ਗਈ ਹੈ। ਸੋ ਅੱਜ DC ਕੰਪਲੈਕਸ ਦੇ ਵਿੱਚ, ਸੋ ਅੱਜ ਸਾਰੇ ADC ਸਾਹਿਬ, ਸਾਡੇ ਸਾਰੇ ਹੀ ਪੱਤਰਕਾਰ ਭਾਈਚਾਰਾ ਤੇ ਉਹਨਾਂ ਦੇ ਨਾਲ ਸਾਰੇ DPRO ਤੇ ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਹੈ। ਸੋ ਅੱਜ ਜਿਹੜਾ ਹੈ ਵਾਤਾਵਰਣ ਨੂੰ ਬਚਾਉਣ ਵਾਸਤੇ ਵਣ ਮਹਾ ਉਤਸਵ ਮਨਾ ਰਹੇ ਸਾਰੇ, ਕਿ ਸਾਰੇ ਅਸੀਂ ਜਿੱਥੇ ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਘਰ ਵਿੱਚ ਰਹਿ ਰਹੇ ਹਾਂ, ਜਿਸ ਪਿੰਡ ਵਿੱਚ ਰਹਿ ਰਹੇ ਹਾਂ, ਜਿਸ ਇਲਾਕੇ 'ਚ ਰਹਿ ਰਹੇ ਹਾਂ, ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਕਿਉਂਕਿ ਅੱਜ ਬਹੁਤ ਵੱਡੀ ਸਾਰੇ ਵਿਸ਼ਵ ਨੂੰ ਲੋੜ ਆ ਵਾਤਾਵਰਣ ਨੂੰ ਬਚਾਉਣ ਦੀ। ਸਾਡਾ ਟੈਂਪਰੇਚਰ ਹਾਈ ਹੁੰਦਾ ਜਾਂਦਾ, ਵੱਧਦਾ ਜਾਂਦਾ, ਉਹਦਾ ਕਾਰਨ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਇੱਕਦਮ ਬਾਰਿਸ਼ਾਂ ਆਉਂਦੀਆਂ ਜਾਂ ਬਾਰਿਸ਼ਾਂ ਆਉਂਦੀਆਂ ਹੀ ਨਹੀਂ। ਇਹ ਸਾਰੇ ਲੱਛਣ ਗਲੋਬਲ ਵਾਰਮਿੰਗ ਦੇ ਆ। 23 ਦੇ ਵਿੱਚ ਵੀ ਜਿਹੜਾ ਹੈ ਪੰਜਾਬ ਦੇ ਵਿੱਚ 9 ਜ਼ਿਲ੍ਹਿਆਂ ਦੇ ਵਿੱਚ ਇਹਦਾ ਅਸਰ ਦਿਸਿਆ ਸੀ, ਐਤਕੀ ਫਿਰ ਜਿਹੜਾ ਹੈਗਾ ਇਹਦਾ ਅਸਰ ਦਿਸ ਰਿਹਾ। ਸੋ ਅਸੀਂ ਜੇ ਸਾਰੇ ਸਮੂਹਕ ਰੂਪ ਵਿੱਚ ਯਤਨ ਕਰਾਂਗੇ ਤੇ ਜ਼ਰੂਰ ਇਹਦੇ ਫਾਇਦੇ ਹੋਣਗੇ।
ਬਾਬਾ ਜੀ, ਸੈਸ਼ਨ ਦੀ ਸ਼ੁਰੂਆਤ ਹੋ ਗਈ ਹੈ। ਪੰਜਾਬ ਦੇ ਉੱਦਾਂ ਤਾਂ ਬਹੁਤ ਮੁੱਦੇ ਨੇ, ਪਰ ਜਿਹੜਾ ਤੁਹਾਡੇ ਨਾਲ ਸਿੱਧੇ ਤੌਰ ਤੇ ਜੁੜਿਆ ਪਰਿਆਵਰਣ ਦਾ ਮੁੱਦਾ ਹੈ, ਚਾਹੇ ਬੁੱਢੇ ਨਾਲੇ ਦੀ ਗੱਲ ਕਰ ਲਈਏ ਜਾਂ ਹੋਰ, ਤਾਂ ਇਸ ਵਾਰ ਸੰਤ ਸੀਚੇਵਾਲ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਅਸੀਂ ਲਗਾਤਾਰ ਐਨਵਾਇਰਮੈਂਟ ਦਾ ਮੁੱਦਾ ਵੀ ਉਠਾਉਂਦੇ ਰਹਿੰਦੇ ਹਾਂ, ਖਾਸ ਕਰਕੇ ਜਿਹੜੇ ਸਾਡੇ ਬਾਹਰ ਨੌਜਵਾਨ ਫਸੇ ਹੋਏ ਉਹਨਾਂ ਦਾ ਮੁੱਦਾ ਉਠਾਉਂਦੇ ਰਹੇ ਹਾਂ। ਪਰਸੋਂ ਵੀ ਅਸੀਂ ਕੁਐਸਚਨ ਲਾਇਆ ਸੀ, ਉਹਨਾਂ ਦਾ ਜਵਾਬ ਆਇਆ। ਸੋ ਇਸ ਤਰ੍ਹਾਂ ਜਿਹੜੇ ਹੈਗੇ ਆ ਪਾਣੀਆਂ ਨੂੰ ਬਚਾਉਣ ਵਾਸਤੇ ਸਾਡੀਆਂ ਜਿਹੜੀਆਂ ਹੋਰ ਛੋਟੀਆਂ ਨਦੀਆਂ ਉਹਨਾਂ ਵਾਸਤੇ ਵੀ ਅਸੀਂ ਜ਼ੀਰੋ ਆਵਰ ਲਾਇਆ ਸੀ, ਪਰ ਹਜੇ ਸੈਸ਼ਨ ਹੀ ਨਹੀਂ ਚੱਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਦੇ ਮੁੱਦੇ ਆ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਹਰ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਜੇ ਸਮਾਂ ਮਿਲੇ ਤੇ ਅਸੀਂ ਇਹਨਾਂ ਨੂੰ ਉਠਾਈਏ, ਤੇ ਆਸ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਉਠਾਵਾਂਗੇ।
ਬਾਬਾ ਜੀ, ਕਾਲੀ ਬਈ ਦੇ 25 ਸਾਲ ਹੋ ਗਏ ਨੇ, ਤੁਹਾਨੂੰ ਲੱਗਦਾ ਹੈ ਕਿ ਇਸ ਪ੍ਰੋਸੈਸ ਨੂੰ ਦੁਬਾਰਾ ਕਰਨ ਦੀ ਲੋੜ ਹੈ ਜਾਂ ਫਿਰ ਇਹਨੂੰ ਚੱਲਦਾ ਰੱਖਣ ਦੀ, ਜਾਂ ਉਹਦੇ ਵਿੱਚ ਕੀ ਦੇਖਦੇ ਹੋ ਕਿ ਹੋਰ ਸੁਧਾਰਾਂ ਨੂੰ ਕਿਸ ਤਰ੍ਹਾਂ ਜੋੜਿਆ ਜਾ ਸਕਦਾ?
ਹੋਰ ਉਹਦੇ ਵਿੱਚ ਜਿਹੜਾ ਹੈਗਾ, ਕਿਉਂਕਿ ਨਦੀਆਂ ਦਰਿਆਵਾਂ ਨੂੰ ਜਿਹੜਾ ਹੈਗਾ ਜੇਕਰ ਇਹਨਾਂ ਦੇ ਵਿੱਚ ਜੋ ਡਿੱਗਦਾ ਉਹਨੂੰ ਬੰਦ ਕਰ ਦਈਏ ਤੇ ਇਹ ਆਪਣੇ ਆਪ ਹੀ ਜਦੋਂ ਬਾਰਿਸ਼ ਆਉਂਦੀ ਹੈ ਇਹਨੂੰ ਸਾਰੀ ਸਫਾਈ ਹੋ ਜਾਂਦੀ ਹੈ। ਸੋ ਹਜੇ ਤਕਰੀਬਨ ਤਿੰਨ ਚਾਰ ਪਿੰਡ ਆ ਜਿਨ੍ਹਾਂ ਦਾ ਹਜੇ ਉਹ ਪ੍ਰਬੰਧ ਹੋਣ ਵਾਲਾ ਰਹਿੰਦਾ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਤੇ ਬਾਕੀ ਜਿਹੜਾ ਹੈਗਾ ਲਗਾਤਾਰ, ਕਿਉਂਕਿ ਕੋਈ ਵੀ ਚੀਜ਼ ਆ ਬਣੀ ਤਾਂ ਹੀ ਰਹਿੰਦੀ ਹੈ ਜੇ ਉਹਦੇ ਉੱਤੇ ਨਿਗਰਾਨੀ ਰਵੇ। ਲਗਾਤਾਰ ਅਸੀਂ ਜਿਹੜੀ ਹੈਗੀ ਆ ਇਹਨੂੰ ਇਹਦੇ ਉੱਤੇ ਨਿਗਰਾਨੀ ਵੀ ਰੱਖਦੇ ਹਾਂ, ਜਿੱਥੇ ਬੂਟੀ ਘਟਾਉਣ ਵਾਲੀ ਆ ਉਹਦਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਜਿਹੜੀ ਇਹਦੀ ਸਫਾਈ ਆ ਉਹਦੇ ਵੱਲ ਵੀ ਧਿਆਨ ਦਿੰਦੇ ਹਾਂ। ਕੋਸ਼ਿਸ਼ ਕਰਦੇ ਹਮੇਸ਼ਾ ਕਿ ਇਹ ਦੁਬਾਰਾ ਜਿਹੜਾ ਹੈਗਾ ਇਹਦੀ ਹਾਲਤ ਖਰਾਬ ਨਾ ਹੋਵੇ।
ਬਾਬਾ ਜੀ, ਅੱਜ ਬੜਾ ਵੱਡਾ ਇੱਕ ਦਿਨ ਹੈ ਦੇਸ਼ ਦੇ ਲਈ ਵੀ, ਅੱਜ ਕਾਰਗਿਲ ਸ਼ਹੀਦਾਂ ਦਾ ਦਿਨ ਹੈ, ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉਹਨਾਂ ਦੀਆਂ ਵੀਰ ਗਤੀਆਂ ਹੋਈਆਂ ਨੇ ਜਾਂ ਉਹਨਾਂ ਦੇ ਜਿਹੜੇ ਸ਼ਹਾਦਤਾਂ ਹੋਈਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ। ਬਹੁਤ ਵੱਡੀਆਂ ਕੁਰਬਾਨੀਆਂ, ਕਿਉਂਕਿ ਜੇ ਅਸੀਂ ਅਮਨ ਸ਼ਾਂਤੀ ਦੇ ਨਾਲ ਸਿਰਹਾਣੇ ਥੱਲੇ ਬਾਂਹ ਦੇ ਕੇ ਸੌ ਰਹੇ ਹਾਂ ਤੇ ਉਹਦਾ ਕਾਰਨ ਇਹ ਹੈ ਕਿ ਸਾਡੇ ਸੂਰਵੀਰ ਯੋਧੇ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਲੜਦੇ ਆ ਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਇਹਨਾਂ ਦੇ ਵਾਸਤੇ ਸਦਾ ਗੁਰੂ ਤੋਂ ਸੁੱਖ ਮੰਗਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ਣ ਤੇ ਹਮੇਸ਼ਾ ਜਿਹੜੀ ਹੈਗੀ ਆ ਇਹ ਦੇਸ਼ ਕੌਮ ਦੀ ਸੇਵਾ ਜਿਹੜੇ ਹੈ ਕਰਦੇ ਰਹਿਣ।